ਆਪਣੇ ਚੈਨਲ ਦੇ ਉੱਤੇ ਮਿੱਤਰੋ ਐਡ ਬਿਲਕੁਲ ਫ੍ਰੀ ਕਰੀ ਜਾਂਦੀ ਹੈ। ਜੇਕਰ ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ, ਪਲਾਟ ਜਾਂ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp number ਤੇ ਆਪਣੀ ਵੀਡੀਓ ਬਣਾ ਕੇ ਭੇਜੋ ਤੇ ਸਾਨੂੰ ਪੂਰੀ ਡਿਟੇਲ ਦੱਸੋ, ਅਸੀਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਤੁਸੀਂ ਦੇਖ ਸਕਦੇ ਹੋ ਮਿੱਤਰੋ ਕਿ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਬਹੁਤ ਹੀ ਸਸਤੇ ਰੇਟ ਦੇ ਵਿੱਚ ਇੱਕ ਇਹ ਬਹੁਤ ਸੋਹਣਾ ਘਰ ਬਣਿਆ ਹੋਇਆ। ਇਹ ਘਰ ਪੈਂਦਾ ਜੀ ਪਿੰਡ ਨੰਗਲਾਂ, ਨੇੜੇ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। 1.75 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਦੀ ਲੰਬਾਈ ਹੈ ਜਿਹੜੀ ਉਹ 48 ਫੁੱਟ ਹੈ ਤੇ ਚੌੜਾਈ ਹੈ ਜਿਹੜੀ 17 ਫੁੱਟ ਹੈ ਜੀ। 90 ਗਜ ਜਗ੍ਹਾ ਹੈ ਜੀ ਇਹ। ਬਹੁਤ ਹੀ ਵਧੀਆ ਡਿਜ਼ਾਈਨ ਦੇ ਨਾਲ ਇਹ ਘਰ ਤਿਆਰ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਘਰ ਦਾ ਰਸਤਾ ਜੀ, ਇਹ ਘਰ ਪਿੰਡ ਦੀ ਫਿਰਨੀ ਦੇ ਉੱਤੇ ਪੈਂਦਾ ਤੇ ਸੜਕ ਦੇ ਫਰੰਟ ਦੇ ਉੱਤੇ ਹੀ ਹੈ ਜੀ। ਬਹੁਤ ਹੀ ਖੁੱਲ੍ਹੀ ਡੁੱਲੀ ਸੜਕ ਹੈ ਜੀ। ਇਹਦੇ ਦੋ ਗੇਟ ਨੇ ਜੀ ਘਰ ਦੇ, ਇੱਕ ਛੋਟਾ ਗੇਟ ਪਿੱਛੇ ਗਲੀ ਨੂੰ ਲੱਗਦਾ ਹੈ ਤੇ ਇੱਕ ਜੋ ਮੇਨ ਗੇਟ ਹੈ ਉਹ ਸੜਕ ਦੇ ਉੱਤੇ ਲੱਗਦਾ ਹੈ ਜੀ। ਸੜਕ ਤੋਂ 3 ਫੁੱਟ ਉੱਚਾ ਚੱਕ ਕੇ ਇਹ ਘਰ ਬਣਾਇਆ ਹੋਇਆ ਜੀ। ਅੱਜ ਤੋਂ 6 ਸਾਲ ਪਹਿਲਾਂ ਵੀਰ ਹੋਣੀਆਂ ਨੇ ਇਹ ਘਰ ਬਣਾਇਆ ਸੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖੋ ਜੀ। ਅੱਗੇ ਚੱਲ ਕੇ ਆਪਾਂ ਤੁਹਾਨੂੰ ਘਰ ਦੇ ਰੇਟ ਦੀ ਵੀ ਜਾਣਕਾਰੀ ਦਿੰਨੇ ਆ ਤੇ ਘਰ ਦੀ ਵੀ ਜਾਣਕਾਰੀ ਦਿੰਨੇ ਆ ਤੇ ਵੀਰ ਹੋਣੀਆਂ ਦਾ ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਵੀਰ ਹੋਣੀਆਂ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮਿੱਤਰੋ ਕਿ ਵੀਰ ਹੋਣੀਆਂ ਨੇ ਜਿਹੜਾ ਛੱਤ ਦੇ ਉੱਪਰ ਫਰਸ਼ ਦਾ ਕੰਮ ਹੈ, ਉਹ ਪੱਕਾ ਫਰਸ਼ ਇਹਨਾਂ ਨੇ ਲਗਵਾ ਰੱਖਿਆ ਜੀ। ਤੇ ਇੱਕ ਇਹਨਾਂ ਨੇ ਇਹ ਚੁਬਾਰਾ ਪਾਇਆ ਸੀਗਾ ਜੀ, ਇਹ ਨਵਾਂ ਚੁਬਾਰਾ 10 ਬਾਈ 10 ਜਗ੍ਹਾ ਦੇ ਵਿੱਚ ਬਣਿਆ ਹੋਇਆ ਤੇ ਜੰਗਲਿਆਂ ਦਾ ਕੰਮ ਵੀ ਪੂਰਾ ਵਧੀਆ ਪ੍ਰੋਪਰ ਇਹਨਾਂ ਨੇ ਕਰਵਾ ਰੱਖਿਆ ਜੀ। 1.75 ਵਿਸਵੇ ਜਗ੍ਹਾ ਦੇ ਵਿੱਚ ਮਿੱਤਰੋ ਇਹ ਘਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਫਿਰਨੀ ਦੇ ਉੱਪਰ ਹੀ ਇਹ ਘਰ ਆ ਤੇ ਦੂਸਰੀ ਸਾਈਡ ਪਿੰਡ ਰਹਿ ਜਾਂਦਾ ਜੀ। ਤੇ ਇਹ ਜੋ ਗਲੀ ਹੈ, ਇਹ ਘਰ ਦੇ ਜੋ ਛੋਟਾ ਗੇਟ ਹੈ ਜੀ ਉਹਨੂੰ ਲੱਗਦੀ ਹੈ ਤੇ ਜਿਹੜਾ ਘਰ ਦਾ ਮੇਨ ਗੇਟ ਆ ਉਹ ਸੜਕ ਦੇ ਉੱਪਰ ਖੁੱਲ੍ਹਦਾ ਹੈ ਜੀ। ਮਾਲਕਾਂ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾ ਰੱਖਿਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਘਰ ਦਾ ਰੇਟ ਰੱਖਿਆ ਜੀ ਵੀਰ ਹੋਣੀਆਂ ਨੇ 9 ਲੱਖ ਰੁਪਈਆ ਤੇ ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਤੁਸੀਂ ਗੱਲ ਕਰ ਸਕਦੇ ਹੋ। ਦੇਖੋ ਜੀ, ਇੱਕ ਰੂਮ ਇਹ ਆ, ਕਿੰਨਾ ਖੁੱਲ੍ਹਾ ਡੁੱਲਾ ਰੂਮ ਹੈ ਜੀ। ਜੋ ਘਰ ਦਾ ਰੰਗ ਰੋਗਨ ਦਾ ਕੰਮ ਹੈ ਜੀ, ਉਹ ਵੀ ਪੂਰਾ ਪ੍ਰੋਪਰ ਇਹਨਾਂ ਨੇ ਕਰਵਾ ਰੱਖਿਆ ਤੇ ਛੱਤ ਦੇ ਉੱਤੇ ਵੀ ਜੋ ਪੀਓਪੀ ਦਾ ਕੰਮ ਹੈ, ਕਲਰ ਦਾ ਕੰਮ ਹੈ, ਪੂਰਾ ਵਧੀਆ ਹੋਇਆ ਜੀ। ਜੋ ਵਾਟਰ ਸਪਲਾਈ ਦਾ ਸਾਰਾ ਕੰਮ ਹੈ, ਇਲੈਕਟ੍ਰੀਸਿਟੀ ਦਾ, ਜੋ ਗੇਟ ਗਰਿੱਲਾਂ ਦਾ ਸਾਰਾ ਕੰਮ ਹੈ, ਉਹ ਪੂਰਾ ਪੱਕੇ ਤੌਰ ਤੇ ਇਹਨਾਂ ਨੇ ਕਰਾ ਰੱਖਿਆ ਜੀ। ਆਪਣੇ ਚੈਨਲ ਦੇ ਉੱਤੇ ਮਿੱਤਰੋ ਐਡ ਬਿਲਕੁਲ ਫ੍ਰੀ ਕਰੀ ਜਾਂਦੀ ਹੈ। ਜੇਕਰ ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ, ਪਲਾਟ ਜਾਂ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp number ਤੇ ਆਪਣੀ ਵੀਡੀਓ ਬਣਾ ਕੇ ਭੇਜੋ ਤੇ ਸਾਨੂੰ ਪੂਰੀ ਡਿਟੇਲ ਦੱਸੋ, ਅਸੀਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਅੱਗੇ ਚੱਲ ਕੇ ਤੁਸੀਂ ਦੇਖੋ ਜੀ, ਕਿਚਨ ਆ ਜਾਂਦਾ ਤੇ ਖੁੱਲ੍ਹਾ ਡੁੱਲਾ ਕਿਚਨ ਤਿਆਰ ਕਰਵਾ ਰੱਖਿਆ ਵੀਰ ਹੋਣੀਆਂ ਨੇ।
ਤੇ ਰੰਗ ਰੋਗਨ ਦਾ ਕੰਮ ਵੀ ਪੂਰਾ ਵਧੀਆ ਜੀ। ਸੈਲਫਾਂ ਦੇ ਉੱਪਰ ਟਾਇਲ ਦਾ ਕੰਮ ਅਜੇ ਹੋਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ ਘਰ ਦੇ ਨੀਚੇ ਵੀ ਜੋ ਸੀਮੈਂਟ ਵਾਲਾ ਕਾਲਾ ਫਰਸ਼ ਹੈ, ਉਹ ਵਧੀਆ ਇਹਨਾਂ ਨੇ ਲਗਵਾ ਰੱਖਿਆ ਤੇ ਟਾਇਲ ਦਾ ਕੰਮ ਅਜੇ ਹੋਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਰੂਮ ਆਹ ਤਿਆਰ ਕਰਵਾ ਰੱਖਿਆ ਵੀਰ ਹੋਣੀਆਂ ਨੇ, ਵਧੀਆ ਖੁੱਲ੍ਹਾ ਡੁੱਲਾ ਰੂਮ ਹੈ ਜੀ, ਰੰਗ ਰੋਗਨ ਦਾ ਕੰਮ ਵਧੀਆ। 10 ਬਾਏ 10 ਦੀ ਜਗ੍ਹਾ 'ਚ ਰੂਮ ਬਣਿਆ ਹੋਇਆ ਜੀ। ਜਿਹੜਾ ਇਹ ਰੂਮ ਹੈ, ਇਹਦੇ ਵਿੱਚੋਂ ਹੀ ਇੱਕ ਛੋਟਾ ਗੇਟ ਇਹਨਾਂ ਨੇ ਜੋ ਘਰ ਦੇ ਦੂਸਰੀ ਸਾਈਡ ਗਲੀ ਲੱਗਦੀ ਹੈ ਉਹਨੂੰ ਕੱਢ ਰੱਖਿਆ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਘਰ ਵਧੀਆ ਲੱਗਿਆ ਹੋਵੇਗਾ। ਜਿਹਨੇ ਵੀ ਇਹ ਘਰ ਖਰੀਦਣਾ ਉਹ ਵੀਰ ਹੋਣੀਆਂ ਨਾਲ ਸਿੱਧਾ ਕੰਟੈਕਟ ਕਰੋ ਤੇ ਇਹ ਘਰ ਦੀ ਪੂਰੀ ਜਾਣਕਾਰੀ ਲਓ।
ਹਾਂਜੀ ਦੋਸਤੋ, ਇਸੇ ਵੀਡੀਓ ਦੇ ਵਿੱਚ ਆਪਾਂ ਇੱਕ ਘਰ ਹੋਰ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਘਰ ਬਣਿਆ ਹੋਇਆ ਦੋਸਤੋ ਜ਼ਿਲ੍ਹਾ ਫਰੀਦਕੋਟ ਸੁਲਤਾਨਪੁਰ ਲੋਧੀ ਦੇ ਵਿੱਚ। ਡਬਲ ਸਟੋਰੀ ਘਰ ਹੈ ਜੀ। ਫਰੰਟ ਤੋਂ ਲੁੱਕ ਘਰ ਦੀ ਚੈੱਕ ਕਰ ਸਕਦੇ ਹੋ ਜੀ। ਪੋਰਚ ਏਰੀਆ ਵਧੀਆ ਖੁੱਲ੍ਹਾ ਡੁੱਲ੍ਹਾ ਹੈ ਜੀ। ਸਭ ਤੋਂ ਪਹਿਲਾਂ ਘਰ ਦੇ ਬਾਥਰੂਮ ਚੈੱਕ ਕਰੋ ਜੀ। ਵਧੀਆ ਟਾਇਲ ਪੱਥਰ ਲਗਾ ਕੇ ਮਾਲਕਾਂ ਨੇ ਜੋ ਬਾਥਰੂਮ ਦਾ ਕੰਮ ਕਰਵਾਇਆ ਹੋਇਆ ਜੀ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਪੱਕੀਆਂ ਪੌੜੀਆਂ ਨੇ ਜੀ ਪੋਰਚ ਏਰੀਏ ਦੇ ਵਿੱਚੋਂ, ਡਬਲ ਸਟੋਰੀ ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਸੋ ਵਾਲਪੇਪਰ ਦਾ ਜੋ ਕੰਮ ਹੈ ਕੰਧਾਂ ਦੇ ਉੱਪਰ, ਦੀਵਾਰਾਂ ਦੇ ਉੱਪਰ ਚੈੱਕ ਕਰੋ ਜੀ। ਕਿਚਨ ਦਾ ਏਰੀਆ ਦੇਖੋ ਜੀ, ਲੌਬੀ ਏਰੀਏ ਦੇ ਅੰਦਰ ਓਪਨ ਕਿਚਨ ਹੈ। ਬਹੁਤ ਵਧੀਆ ਜੋ ਸੋਹਣੇ ਡਿਜ਼ਾਈਨ ਨਾਲ ਮਾਲਕਾਂ ਨੇ ਘਰ ਇਹ ਤਿਆਰ ਕਰਵਾਇਆ ਹੋਇਆ ਜੀ। ਸੋ ਘਰ ਦੀ ਡਿਮਾਂਡ ਹੈ ਜੀ 28 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। 4.5 ਮਰਲੇ ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਦੋਸਤੋ, ਡਬਲ ਸਟੋਰੀ ਘਰ ਬਣਿਆ ਹੋਇਆ ਜੀ। ਘਰ ਦੇ ਵਿੱਚ ਤਿੰਨ ਬੈੱਡਰੂਮ ਨੇ ਜੀ, ਇੱਕ ਰਸੋਈ ਹੈ ਜੀ, ਲੌਬੀ ਦਾ ਏਰੀਆ, ਪੋਰਚ ਦਾ ਏਰੀਆ ਦੋਸਤੋ, ਵਧੀਆ ਡਰਾਇੰਗ ਰੂਮ ਬਣਿਆ ਹੋਇਆ ਜੀ। ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ, 28 ਲੱਖ ਰੁਪਈਆ ਡਿਮਾਂਡ ਹੈ ਜੀ। ਘਰ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ 20 ਤੋਂ 22 ਫੁੱਟ ਚੌੜੀ ਗਲੀ ਹੈ ਦੋਸਤੋ। ਸੋ ਕਿਸੇ ਵੀ ਭੈਣ ਭਰਾ ਨੂੰ ਘਰ ਪਸੰਦ ਆਉਂਦਾ ਹੈ ਜੀ, ਤੁਸੀਂ ਘਰ ਖਰੀਦਣਾ, ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ। ਪੂਰੇ ਘਰ ਦੇ ਵਿੱਚ ਪੱਕਾ ਟਾਇਲ ਦਾ ਫਰਸ਼ ਹੈ ਜੀ, ਡਬਲ ਸਟੋਰੀ ਕੋਠੀ ਆ। ਸੋ ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਪੱਕੀਆਂ ਪੌੜੀਆਂ ਨੇ ਜੀ ਘਰ ਨੂੰ ਚੜ੍ਹਾ ਰੱਖੀਆਂ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਸੋ ਦੋਸਤੋ, ਘਰ ਖਰੀਦਣ ਦੇ ਲਈ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਰਜਿਸਟਰੀ ਵਾਲੀ ਜਗ੍ਹਾ ਹੈ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।